ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਇਹ ਪੀਚ ਜਿਹੇ ਕਲਰ ਦੀ ਚਾਦਰ ਆ, ਜਿਹਨੂੰ ਆਪਾਂ ਗਜਰੀ ਕਲਰ ਕਹਿ ਦਿੰਦੇ ਆ। ਪੈਰਟ ਹਰੇ ਤੇ ਬਲੈਕ ਨਾਲ ਕੱਢੀ ਹੋਈ ਆ। ਦੇਖੋ ਕਿੰਨੇ ਸੋਹਣਾ ਉੱਠ ਰਿਹਾ ਰੰਗ। ਅੱਗੇ ਤਾਂ ਇਹ ਹੁੰਦਾ ਸੀ ਜੇ ਕਿਸੇ ਦਾ ਨਮੂਨਾ ਦੇਖ ਲੈਂਦੇ ਤੇ ਤਾਂ ਉਹ ਜਿੰਨਾ ਚਿਰ ਬਣਾਉਂਦੇ ਨਹੀਂ ਤੇ ਓਨਾ ਚਿਰ ਚੈਨ ਨਹੀਂ ਦੀ ਆਉਂਦੀ, ਜਾਂ ਸਾਰੀਆਂ ਹੀ ਖਤਮ ਹੋ ਗਈਆਂ। ਲਓ ਜੀ, ਇਹਦੇ ਨਾਲ ਵੀ ਦੋ ਦੋ ਇਹ ਚਾਦਰਾਂ ਨੇ ਸਿੰਗਲ ਤੇ ਨਾਲ ਸਰਾਣੇ ਨੇ ਇਹਨਾਂ ਦੇ। ਉਹ ਸਰਾਣੇ ਹੁਣ ਹੇਠਾਂ ਤੇ ਮੈਂ ਫਿਰ ਕੱਢੇ ਨਹੀਂ ਪੇਟੀ ਚੋਂ। ਲਓ ਜੀ, ਇੱਕ ਚਾਦਰ ਆਪਣੀ ਆ ਗਈ ਆਹ, ਇਹ ਵੀ ਖੱਦਰ ਕੇਸਮੈਂਟ ਤੇ ਬਣਾਈ ਹੋਈ ਆ, ਕੱਢੀ ਹੋਈ ਆ। ਦੂਜੀ ਆਪਣੇ ਟਾਂਕੇ ਦੀ ਕਢਾਈ ਦੇਖੋ, ਇਹ ਹੈਗਾ ਔਰੇਂਜ ਜਿਹਾ ਕਲਰ ਆ, ਔਰੇਂਜ ਕਲਰ ਆ, ਫਰੋਜੀ ਫੁੱਲ ਪਾਇਆ ਹੈ ਇੱਕ, ਇੱਕ ਗੁਲਾਬੀ ਫੁੱਲ ਪਾਇਆ ਹੈ, ਬਲੈਕ ਨਾਲ ਸਾਰੇ ਨਾਲ ਲੀਕ ਆਊਟ ਕਰੀ ਹੋਈ ਆ ਆਲੇ ਦੁਆਲੇ। ਇਹਨੂੰ ਬੱਲਵਾਂ ਦੀ ਕਹਿੰਦੇ ਹੁੰਦੇ ਜੀ ਡਿਜ਼ਾਈਨ ਵੀ ਬੱਲਵਾਂ ਦੀ ਚਾਦਰ। ਅੱਗੇ ਕੋਠਿਆਂ ਤੇ ਨਹੀਂ ਹੁੰਦੇ ਤੇ ਮੋੜ ਕੇ ਜੇ ਬੱਲਮ ਬਣਾਏ ਹੋਏ, ਉਹ ਚੀਜ਼ ਸੀ ਇਹ। ਇੱਕ ਆਹ ਬਣ ਗਿਆ ਉਰੇ, ਇੱਕ ਆਹ ਇੱਧਰ ਐ ਬਣ ਗਿਆ। ਚਾਰ ਚੁਫੇਰੇ ਜੋੜ ਕੇ ਬਣਾਏ ਹੋਏ ਨੇ ਜੀ ਇਹ। ਜਿਵੇਂ ਆਹ ਲਿਆ ਕੇ ਇੱਥੇ ਜੋੜਤਾ, ਆਹ ਇੱਧਰ ਨੂੰ ਜੋੜਤਾ, ਆਹ ਫੇਰ ਐ ਨੂੰ ਜੋੜਤਾ। ਦੇਖੋ ਜੀ, ਇਹਦੇ ਵੀ ਚਾਰ ਚੁਫੇਰੇ ਬਾਰਡਰ ਬਣਾਇਆ ਹੋਇਆ, ਵਿਚਾਲੋਂ ਖਾਲੀ ਆ, ਚਾਰ ਚੁਫੇਰੇ ਬਾਰਡਰ ਆ। ਬਹੁਤ ਸੋਹਣੇ ਕਲਰ ਉੱਠ ਰਹੇ ਨੇ ਇਹਦੇ ਵੀ। ਇਹ ਪੱਛਮ ਨਾਲ ਕਢਾਈਆਂ ਕੀਤੀਆਂ ਹੋਈਆਂ ਨੇ ਜੀ ਸਾਰੀਆਂ ਚਾਦਰਾਂ ਤੇ, ਪੱਛਮ ਦੀਆਂ ਕਢਾਈਆਂ ਬਣਾਈਆਂ ਕਰੀਆਂ ਹੋਈਆਂ ਨੇ ਇਹ। ਮੈਂ ਕਿਹਾ ਚਲੋ ਜੀ ਤੁਹਾਡੇ ਨਾਲ ਸ਼ੇਅਰ ਕਰ ਦਈਏ, ਪੁਰਾਣੀਆਂ ਚੀਜ਼ਾਂ ਤਾਂ ਹੁਣ ਦੇਖਣ ਨੂੰ ਮਿਲਦੀਆਂ ਨਹੀਂ ਹੈਗੀਆਂ ਕਿਤੋਂ। ਇੱਕ ਇਹਦੇ ਨਾਲ ਦੀ ਆ ਹੈ ਜੀ ਚਾਦਰ, ਇਹ ਵੀ ਸੇਮ ਇਦਾਂ ਦੀ ਉਹ ਕੱਢੀ ਹੋਈ ਆ। ਇਹਦੇ ਨਾਲ ਹੈਗੇ ਨੇ ਦੋ ਸਰਾਣੇ ਨੇ ਇਹਨਾਂ ਨਾਲ ਵੀ। ਆਹ ਦੇਖੋ, ਇਹਨਾਂ ਦੇ ਵੀ ਆਪਾਂ ਨੇ ਬੰਬਲ ਹੀ ਕੱਢੇ ਹੋਏ ਨੇ। ਆਹ ਵਿਚਾਲੋਂ ਕੱਢ ਕੇ ਫਿਰ ਸੂਈ ਨਾਲ ਬਣਾਇਆ ਹੋਇਆ ਇਹ ਡਿਜ਼ਾਈਨ, ਇਹ ਵੀ ਮੈਨੇ ਆਪੇ ਬਣਾਇਆ ਹੋਇਆ ਜੀ। ਅੱਗੇ ਤਾਂ ਚਾਅ ਹੁੰਦਾ ਸੀ ਇਹੋ ਜਿਹੀਆਂ ਚੀਜ਼ਾਂ ਦਾ ਵੀ ਬਣਾਈਏ ਸੋਹਣੀਆਂ ਸੋਹਣੀਆਂ। ਲਓ ਜੀ, ਇਹ ਚਾਦਰ ਹੈਗੀ ਆਪਣੀ ਖੱਦਰ ਕੇਸਮੈਂਟ ਤੇ, ਖੱਦਰ ਕੇਸਮੈਂਟ ਤੇ ਕਢਾਈ ਕੀਤੀ ਹੋਈ ਹੈ ਇਹ। ਇਹਦਾ ਹੈਗਾ ਕੋਕੋ ਕੋਲਾ ਜਿਹਾ ਕਲਰ ਆ, ਕੌਫੀ ਜਿਹਾ, ਨਾ ਕੌਫੀ ਉਹ ਨਾ ਮਾਸਟਰ ਆ, ਮਾਸਟਰਡ ਆ, ਦਾਖੀ ਦਾਖੀ ਜਿਹਾ ਕਲਰ ਕਹਿ ਦਿੰਦੇ ਤੇ ਅੱਗੇ ਨੂੰ ਜੀ। ਇਹ ਕਢਾਈ ਹੋਈ ਹੈ ਮਸ਼ੀਨ ਦੀ, ਮਸ਼ੀਨ ਤੇ ਕਢਾਈ ਕਰਵਾਈ ਹੋਈ ਹੈ ਇਹ। ਆਹ ਦੇਖੋ, ਇਹਦੇ ਇਹਦੇ ਤਿੰਨ ਤਿੰਨ ਫਲਾਵਰ ਆ ਗਏ, ਤਿੰਨ ਫਲਾਵਰ ਆ ਗਏ ਇਹਦੇ ਨੀਚੇ, ਦੋ ਵਿਚਾਲੇ, ਜਿਵੇਂ ਅੱਗੇ ਅੱਗੇ ਕਮੀਜ਼ਾਂ ਤੇ ਵੀ ਕਰਾਉਂਦੇ ਹੁੰਦੇ ਜੀ ਇਦਾਂ ਕਢਾਈ। ਤਿੰਨ ਫਲਾਵਰ, ਫਿਰ ਦੋ, ਫਿਰ ਫਿਰ ਤਿੰਨ ਆ ਗਏ।
ਫਿਰ ਫੇਰ ਦੋ ਆ ਗਏ, ਸਿਰੇ ਤੇ ਜਾ ਕੇ ਫੇਰ ਤਿੰਨ ਹੋ ਗਏ। ਦੇਖੋ, ਇਹ ਮਾਸਟਰਡ ਕਲਰ ਆ, ਨੀਲਾ, ਪੀਲਾ, ਸਰੋਂ ਫੁੱਲਾ ਜਾਂ ਸਰੋਂ ਫੁੱਲਾ ਪੀਲਾ, ਨੀਲਾ, ਹਰਾ, ਡੇਕ ਹਰਾ ਕਹਿੰਦੇ ਨੇ ਜਿਹਨੂੰ, ਤੇ ਵਾਈਟ, ਚਾਰ ਰੰਗਾਂ ਨਾਲ ਕਢਾਈ ਕੀਤੀ ਹੋਈ ਹੈ ਜੀ ਇਹ ਖੱਦਰ ਕੇਸਮੈਂਟ ਦੀ ਚਾਦਰ ਆ। ਦੇਖੋ, ਇਹ ਵੀ ਕਿੰਨੀ ਸੋਹਣੀ ਲੱਗ ਰਹੀ ਆ। ਕਿਹੜਾ ਕਰਵਾਜ ਸੀ ਜੀ ਇਹ? ਇਦਾਂ ਹੀ ਫੁੱਲ ਕਮੀਜ਼ਾਂ ਤੇ ਪਵਾਉਂਦੇ ਹੁੰਦੇ। ਇਹ ਨੀਚੇ ਤਿੰਨ, ਫਿਰ ਦੋ, ਫਿਰ ਤਿੰਨ, ਫਿਰ ਦੋ, ਐ ਬਣਵਾਉਂਦੇ ਹੁੰਦੇ। ਤੇ ਇਹ ਉਵੇਂ ਕਢਾਈ ਹੈ। ਦੇਖੋ, ਹੁਣ ਤਾਂ ਇਹੋ ਜਿਹਾ ਨਾ ਇਹੋ ਜਿਹੀ ਚਾਦਰ ਦਾ ਕੱਪੜਾ ਮਿਲੇ ਇੰਨਾ ਵਧੀਆ ਤੇ ਨਾ ਇਹੋ ਜਿਹੀਆਂ ਕਢਾਈਆਂ ਹੋਣ। ਇਹਦੇ ਆਪਾਂ ਨੇ ਇਹਦੇ ਬੰਬਲ ਬਣਾਏ ਹੋਏ ਨੇ ਜਾਲੀ ਬਣਾ ਕੇ। ਦੇਖੋ, ਸੂਈਆਂ ਨਾਲ ਐ ਧਾਗੇ ਕੱਢ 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 ਫੇਰ ਇਹਨਾਂ ਦੇ ਬੰਬਲ ਕਰਦੀਆਂ ਹੁੰਦੀਆਂ। ਫੇਰ ਇਹਦੇ ਸੂਈ ਨਾਲ ਦੁਬਾਰੇ ਦੇਖੋ, ਇੱਕ ਵਾਰ ਹੇਠਾਂ ਜਾਲੀ ਬਣਾਤੀ, ਦੂਰੀ ਜਾਲੀ ਹੈ ਜੀ ਇਹ। ਪਹਿਲਾਂ ਐਂ ਗੱਠ ਬਣਾਈ, ਫਿਰ ਐ ਅੱਧੇ ਤੇ ਟੰਕ ਟਾਂਕੇ ਲੈ ਕੇ, ਅੱਧੇ ਇੱਧਰੋਂ ਲੈ ਕੇ, ਅੱਧੇ ਇੱਧਰੋਂ ਲੈ ਕੇ, ਫਿਰ ਉੱਪਰ ਬਣਾਈ ਦੁਬਾਰੇ ਸੂਈ ਨਾਲ। ਦੇਖੋ ਕਿੰਨੀ ਸੋਹਣੀ ਜਾਲੀ ਆ। ਚਲੋ ਲਓ ਜੀ, ਆਹ ਦੇਖੋ, ਆਪਾਂ ਦਿਖਾਉਂਦੇ ਚਾਦਰਾਂ। ਇਹ ਚਾਦਰਾਂ ਕੇਸਮੈਂਟ ਤੇ ਕੱਢੀਆਂ ਹੋਈਆਂ ਨੇ ਜੀ। ਇਹ ਬੇਲਾਂ ਜਾਂਦੀਆਂ ਨੇ ਇਸ ਲੋਟ ਚਾਦਰ 'ਚ, ਐ ਬੇਲਾਂ ਜਾਂਦੀਆਂ ਨੇ ਇਹ। ਦੇਖੋ, ਇਧਰੋਂ ਸ਼ੁਰੂ ਹੁੰਦੀਆਂ ਨੇ, ਇੱਥੋਂ ਸ਼ੁਰੂ ਹੋ ਕੇ ਐ ਨੂੰ ਜਾਂਦੀਆਂ ਨੇ ਇਹ। ਇਹ ਇੱਕ ਚਾਦਰ ਦੇ ਵਿੱਚ ਪੰਜ ਵੇਲਾਂ ਨੇ। ਖੱਦਰ ਕੇਸਮੈਂਟ ਦਾ ਵਾਈਟ ਕੱਪੜਾ, ਇਹ ਨਾਭੀ ਤੇ ਰੈੱਡ ਨਹੀਂ ਹੈਗਾ, ਨਾਭੀ ਜਿਹਾ ਕਲਰ ਆ ਦੂਜੇ ਲੋਟ ਦਾ, ਨਾਭੀ ਨਾਭੀ ਵੀ ਨਹੀਂ, ਰੈੱਡ ਵੀ ਨਹੀਂ। ਤੇ ਆਹ ਹਰੇ ਨਾਲ ਐ ਛਟੀਆਂ ਬਣਾਈਆਂ ਹੋਈਆਂ ਨੇ ਤੇ ਨਾਭੀ ਦੇ ਉੱਪਰ ਫੁੱਲ ਜੇ ਬਣਾਏ ਹੋਏ ਨੇ। ਤੇ ਇੱਥੇ ਜਾ ਕੇ ਇਹ ਬੰਦ ਹੋ ਜਾਂਦੀਆਂ ਨੇ ਛਟੀਆਂ। ਦੇਖੋ, ਉੱਪਰ ਜਾ ਕੇ ਬੰਦ ਹੋ ਜਾਂਦੀਆਂ ਨੇ। ਐਦਾਂ ਇਹਦਾ ਆਹ ਬਣਾਇਆ ਹੋਇਆ, ਲੇੜ ਮੋੜ ਕੇ ਐ ਕੱਢ ਕੇ ਵਿੱਚੋਂ ਆ ਆਹ ਕੇਸਮੈਂਟ ਦੇ ਐ ਸੂਈ ਨਾਲ ਕੱਢ ਕੇ ਧਾਗਾ, ਫੇਰ ਵਿੱਚੋਂ ਐ ਬਣਾਈਆਂ ਹੋਈਆਂ ਨੇ ਇਹ। ਇਹ ਮੈਨੇ ਆਪੇ ਬਣਾਈਆਂ ਹੋਈਆਂ ਨੇ ਜੀ, ਮਿਹਨਤ ਬਹੁਤ ਆਉਂਦੀ ਸੀ। ਦੇਖੋ, ਹੁਣ ਇਹ ਨਾ ਤਾਂ ਵਸਾਉਣ ਨੂੰ ਜੀ ਕਰਦਾ ਵੀ ਵਸਾ ਲਈ ਆਏ ਆ ਵੀ ਇੰਨੀ ਮਿਹਨਤ ਕਰੀ ਹੋਈ ਆ, ਪੇਟੀਆਂ 'ਚ ਪਈਆਂ ਹੀ ਉਹ ਹੋ ਗਈ। ਆ ਇਹਦੇ ਨਾਲ ਦੀ ਦੂਜੀ ਚਾਦਰ ਆ ਜੀ। ਅੱਗੇ ਤਾਂ ਜੋੜਾ ਜੋੜਾ ਬਣਾਉਂਦੇ ਹੁੰਦੇ। ਇਹ ਹੋ ਗਈ ਆਪਣੀ ਕੇਸਮੈਂਟ ਦੀ ਚਾਦਰਾਂ।
ਪਚਾਨਵੇਂ ਦੀਆਂ ਚਾਦਰਾਂ ਨੇ ਜੀ ਇਹ, ਉੱਨੀ ਸੌ ਪਚਾਨਵੇਂ ਪਚਾਨਵੇਂ ਦੀਆਂ ਬਣਾਈਆਂ ਹੋਈਆਂ ਨੇ। ਆਹ ਦੇਖੋ, ਇਹ ਇਹਨੂੰ ਮੱਖੀ ਟਾਂਕਾ ਕਹਿੰਦੇ ਹੁੰਦੇ ਤੇ ਜੀ, ਕੱਚੀ ਕਢਾਈ, ਕੱਚਾ ਟਾਂਕਾ ਕਹਿੰਦੇ ਹੁੰਦੇ ਇਹਨੂੰ। ਦੇਖੋ ਕਿੰਨੇ ਸੰਘਣਾ ਇਹ ਬਾਰਡਰ ਬਣਾਇਆ ਹੋਇਆ ਚਾਰ ਸਪੇਰੇ, ਚਾਰ ਸਪੇਰੇ ਇਦਾਂ ਬਾਰਡਰ ਬਣਾ ਕੇ ਇੱਕ ਇੱਕ ਆਹ ਫੁੱਲ ਜਾ ਐ ਮੋੜ ਕੇ ਗੋਲ ਚੱਕਰ ਜੇ ਖੁੰਝਿਆਂ 'ਚ ਬਣਾਤੇ ਤੇ ਇੱਧਰ ਵਿਚਾਲੇ ਬਣਾਤਾ, ਇੱਧਰ ਇਹ ਖੁੰਝਿਆਂ 'ਚ ਫੇਰ ਬਣਾਤੇ। ਇਹ ਵੀ ਜੋੜਾ ਜੀ, ਇਹਦੇ ਨਾਲ ਸਰਾਣੇ ਵੀ ਨੇ। ਇਹਦੇ ਆਪਾਂ ਸਿੱਧੇ ਹੀ ਕੱਢੇ ਹੋਏ ਨੇ ਬੰਬਲ, ਐਦਾਂ ਸਿੱਧੇ ਹੀ ਕੱਢ ਕੇ ਸੂਈ ਨਾਲ ਉਹ ਕਰਤੇ, ਉਹਦੇ ਡਿਜ਼ਾਈਨ ਬਣਾਤਾ। ਦੇਖੋ, ਇਹ ਵੀ ਪੂਰੀ ਸੰਘਣੀ ਚਾਦਰ ਆ। ਹਾਂਜੀ, ਇੰਨੀ ਹੱਥੀਂ ਮਿਹਨਤ ਕੀਤੀ ਹੋਈ। ਹੁਣ ਤਾਂ ਐਂ ਦਿਲ ਦੇਖ ਕੇ ਐਂ ਲੱਗਦਾ ਵੀ ਇਹ ਆਪ ਬਣਾਈਆਂ ਤੀਆਂ। ਹੁਣ ਬਣਾ ਲਾਂਗੇ ਇਹਨੂੰ, ਹੁਣ ਤਾਂ ਕਬੀਲਦਾਰੀਆਂ 'ਚ ਫਸ ਗਏ, ਭੁੱਲ ਗਏ।